ਉਧਰ ਵਾਲਿਆਂ ਕਹਿੰਦੀ ਬੰਦ ਆ, ਪਹਿਲੇ ਸਾਰਾ ਹੀ ਸਮਾਨ ਬਾਹਰ।
ਬਾਰਾਂ ਸਾਢੇ ਬਾਰਾਂ ਦੀ ਗੱਲ ਆ। ਹਾਂਜੀ। ਨਹੀਂ, ਆਪਾਂ ਦੁਕਾਨ ਤੇ ਸੀਗੇ, ਉਹ ਨਿਆਣੇ ਸਾਡੇ ਤਿੰਨ ਵਜੇ ਆਏ।
ਬੱਤੀ ਆਂਦੀ, ਮੈਂ ਫਿਰ ਸਾਂਭਣੀ ਆ।
ਉਹ ਹੂੰ ਉਹਦੇ ਚ ਵੀ ਫੁੱਲ ਜੀ।
ਜਿਹੜੀ ਚੀਜ਼ ਨਾ ਚੁੱਕੀ ਜਾਂਦੀ।
ਮੇਰਾ ਨਾਮ ਰਾਜੇਸ਼ ਹੈ।
ਹਾਂਜੀ।
ਇਹ ਹੈਗੀ ਹਰੀਚੰਦ ਕਲੋਨੀ।
ਹਾਂਜੀ, ਕੀ ਗੱਲ ਹੋਈ ਹੈ?
ਉਹ ਨਹੀਂ ਜੀ, ਅਸੀਂ ਤੇ ਅਹ, ਦੁਕਾਨ ਤੇ ਗਏ ਦੇ ਸੀਗੇ।
ਅੱਛਾ ਜੀ।
ਤੇ ਸਾਡੇ ਬੱਚਿਆਂ ਨੇ ਆ ਕੇ ਤਿੰਨ ਕੁ ਵਜੇ ਨਾਲ ਆ ਕੇ ਅਹ, ਗੇਟ ਦੇਖਿਆ ਖੁੱਲ੍ਹਾ ਸੀਗਾ, ਤਾਲਾ ਟੁੱਟੇ ਦਾ ਸੀਗਾ।
ਜੀ।
ਤੇ ਤਿੰਨ ਕਮਰੇ ਅੰਦਰ ਆ, ਉਹਨਾਂ ਦੇ ਵੀ ਤਾਲੇ ਟੁੱਟੇ ਦੇ ਸੀਗੇ।
ਜੀ।
ਤੇ ਖਲਾਰਾ ਪਿਆ ਦਾ ਸੀਗਾ।
ਹਾਂਜੀ।
ਤੇ ਬੱਚਿਆਂ ਨੂੰ ਫੋਨ ਕਰਕੇ ਦੱਸਿਆ ਵੀ ਸਾਡੇ ਘਰ 'ਚ ਚੋਰੀ ਹੋ ਗਈ।
ਜੀ।
ਹਾਂਜੀ।
ਅਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਕੈਸ਼ ਸੀਗਾ। ਦਸ ਹਜ਼ਾਰ ਲੱਗ ਸੀਗਾ, ਸਤਾਰਾਂ ਹਜ਼ਾਰ ਰੁਪਇਆ ਲੱਗ ਸੀਗਾ।
ਕਿੰਨਾ ਕੁ ਕੈਸ਼? ਠੀਕ ਹੈ ਜੀ।
ਹਾਂਜੀ।
ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੀ?
ਹਾਂਜੀ, ਕੀਤਾ ਜੀ। ਉਹ ਮੌਕੇ 'ਤੇ ਹਾਂਜੀ, ਮੌਕੇ 'ਤੇ ਆਈ ਹੈ ਅਤੇ ਉਹਨਾਂ ਨੇ ਮੌਕਾ ਦੇਖਿਆ ਆ ਕੇ ਜੀ।
ਪੁਲਿਸ ਆਈ? ਹਾਂਜੀ, ਤੁਹਾਡੀ ਕੀ ਮੰਗ ਹੈ?
ਸਾਡੀ ਤਾਂ ਕੋਈ ਮੰਗ ਨਹੀਂ ਹੈ, ਮੰਗ ਤਾਂ ਇਹੋ ਜੀ, ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਅੱਗੇ ਤੋਂ। ਚੋਰੀ ਚਾਰੀ ਜਿਹੜੀ ਹੈ ਇਹ ਬੰਦ ਹੋਣੀ ਚਾਹੀਦੀ ਹੈ ਜੀ। ਹਾਂਜੀ, ਗਰੀਬ ਮਾਰ ਹੋ ਗਈ।